ਪਹਿਲਾਂ ਸਰਕਾਰੀ ਸਕੂਲਾਂ ਦੇ ਵਿੱਚ ਮਾਪੇ ਮਜਬੂਰੀ ਕਰਕੇ ਬੱਚਿਆਂ ਨੂੰ ਪੜਾਉਂਦੇ ਸੀ ਆਰਥਿਕ ਮਜਬੂਰੀ ਸੀ ਕਿ ਪ੍ਰਾਈਵੇਟ ਜੋ ਵੀ ਫੀਸ ਹੈ ਨਹੀਂ ਸਰਕਾਰੀ ਚ ਪੜਾ ਲੈਣੇ ਆ ਜੇ ਉਹਦੀ ਕਿਸਮਤ ਚ ਹੋਇਆ ਕੁਝ ਬਣ ਜਾਊਗਾ ਨਹੀਂ ਤਾਂ ਦਿਹਾੜੀ ਦਾ ਪਾ ਹੈ ਗਈ ਹੈ ਜਿਹੜਾ ਕੰਮ ਕਰਦੇ ਆ ਉਹ ਕਰ ਹੀ ਜਾਊਗਾ ਕੁਝ ਜ਼ਿਆਦਾ ਉਮੀਦਾਂ ਨਹੀਂ ਸੀ ਸੁਪਨੇ ਛੱड़ਦੇ ਸੀ ਸ਼ਾਇਰ ਨੇ ਕਿਹਾ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ ਉਸ ਤੋਂ ਵੀ ਖਤਰਨਾਕ ਹੁੰਦਾ ਹੈ ਬੰਦੇ ਦਾ ਮਰਦਾ ਸ਼ਾਂਤੀ ਨਾਲ ਪਰ ਜਾਣਾ ਸੋ ਸੁਪਨੇ ਸਾਡੇ ਕਿਸੇ ਅੰਗਰੇਜ਼ਾਂ ਨੇ ਨਹੀਂ ਤੋੜੇ ਸੁਪਨੇ ਲੈਣ ਤੋਂ ਸਾਨੂੰ ਕਿਸੇ ਅਮਰੀਕਾ ਵਾਲਿਆਂ ਨੇ ਨਹੀਂ ਰੋਕਿਆ ਸੁਪਨੇ ਸਾਡੇ ਸਾਡੇ ਆਪਣਿਆਂ ਨੇ ਤੋੜੇ ਸਾਡੇ ਆਪਣਿਆਂ ਨੇ ਸੁਪਨੇ ਸਾਡੇ ਚੂਰ-ਚੂਰ ਕੀਤੇ ਜਦੋਂ ਉਹ ਸਵਾਰਥੀ ਹੋ ਗਏ ਆਪਣੇ ਬੱਚਿਆਂ ਨੂੰ ਤਾਂ ਪਹਾੜਾਂ ਵਾਲੇ ਵੱਡੇ-ਵੱਡੇ ਸਕੂਲਾਂ 'ਚ ਪੜਾਇਆ ਤੇ ਸਾਡੇ ਵਾਲੇ ਬੱਚਿਆਂ ਵਾਸਤੇ ਉਹ ਸਕੂਲ ਛੱਡ ਤੇ ਜਿੱਥੇ ਨਾ ਬਾਥਰੂਮ ਹੈ ਨਾ ਬੈਠਣ ਨੂੰ ਬੈਂਚ ਹੈ ਨਾ ਪੀਣ ਨੂੰ ਪਾਣੀ ਹੈ ਨਾ ਕੋਈ ਇਨਫਰਾਸਟ੍ਰਕਚਰ ਹੈ ਨਾ ਲੈਬ ਹੈ ਨਾ ਲੈਬਾਰਟਰੀ ਹੈ ਨਾ ਕੋਈ ਪ੍ਰੈਕਟੀਕਲ ਵਾਸਤੇ ਕੋਈ ਲੱਗ ਜਗਾ ਕੁਛ ਨਹੀਂ ਕੱਲਾ ਦਲੀਆ ਖਵਾ ਕੇ ਮੋੜ ਦਿੰਦੇ ਸੀ ਸਰਕਾਰੀ ਸਕੂਲਾਂ ਚ ਮੈਨੂੰ ਇੱਕ ਬੰਦਾ ਮਿਲਿਆ ਉਹ ਕਹਿੰਦਾ ਸਾਡੀ ਜ਼ਿੰਦਗੀ ਤਾਂ ਅਗਲੀ ਪੀੜ੍ਹੀ ਵੀ ਗਈ ਸਾਡੀ ਤਾਂ ਮਾਨ ਸਾਹਿਬ ਮੈਂ ਉਦੋਂ ਐਮਪੀ ਸੀ ਸੰਗਰੂਰ ਤੋਂ ਮੈਂ ਕੀ ਗੱਲ ਕਹਿੰਦਾ ਸਰਕਾਰੀ ਸਕੂਲ 'ਚ ਪੜਦੇ ਆ ਬੱਚੇ ਮੈਂ ਕਿਹਾ ਵੀ ਟੀਚਰ ਅੱਛੇ ਨਹੀਂ ਹੈਗੇ ਕਹਿੰਦਾ ਟੀਚਰ ਤਾਂ ਬਹੁਤ ਅੱਛੇ ਨੇ ਮੈਂ ਫਿਰ ਹੋਰ ਫਿਰ ਹੁਣ ਕੀ ਹੋ ਗਿਆ ਫਿਰ ਕਹਿੰਦਾ ਪਰ ਇਹ ਹੈ ਇਹ ਕਿਹਾ ਹੈ ਸਾਡੇ ਬੱਚਿਆਂ ਨੂੰ ਕਾਪੀ ਪੈਨ ਭਾਵੇਂ ਕਰੇ ਭੁੱਲਿਆ ਓ ਕੌਲੀ ਤੇ ਚਮਚਾ ਨਹੀਂ ਪੁੱਲ ਕੇ ਉਹਨਾਂ ਮਿਡ-ਡੇ ਮੀਲ ਸੈਂਟਰ ਬਣ ਗਏ ਸੀ ਦਲੀਆ ਖਵਾਉਣ ਵਾਲੇ ਬਸ ਹੋਰ ਕੋਈ ਉੱਥੇ ਪੜ੍ਹਾਈ ਪੂਰੀ ਨਾਂ ਦੀ ਨਾ ਉਮੀਦ ਕੀਤੀ ਜਾਂਦੀ ਸੀ ਨਾ ਮਾਪੇ ਉਮੀਦ ਕਰਦੇ ਸੀ ਨਾ ਕੋਈ ਕਿਸੇ ਹੋਰ ਨੂੰ ਫਿਕਰ ਸੀ ਸੋ ਅਸੀਂ 3 ਸਾਲ ਪਹਿਲਾਂ 16 ਮਾਰਚ ਨੂੰ ਇੱਥੇ ਪਵਿੱਤਰ ਧਰਤੀ ਖਟਕੜਕਲਾਂ ਤੇ ਆਏ ਸੌ ਚੁੱਕੀ ਉਹ ਸੌ ਚੁੱਕਣ ਜੋਗੇ ਤੁਸੀਂ ਬਣਾਇਆ ਤੁਸੀਂ ਵੀ ਨਾਲ ਹੀ ਸੌ ਚੁੱਕੀ ਸੀ ਕਿ ਕਾ ਬਦਲਾਂਗੇ ਬੱਚੇ ਬਾਹਰ ਜਾ ਰਹੇ ਨੇ ਜਾਂ ਨਸ਼ਿਆਂ ਵੱਲ ਜਾ ਰਹੇ ਨੇ ਹਾਲਾਤ ਬਦਲਾਂਗੇ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਥੋੜੀ ਜੀ ਲੰਮੀ ਹੋ ਗਈ ਪਰ ਸੂਰਜ ਚੜੂਗਾ ਮੈਂ ਕਹਿੰਦਾ ਰਿਹਾ ਚੜ ਚੜਨ ਲੱਗਿਆ ਜਿੰਨ ਜੀਨੋ ਪਕੈਨੇ ਪੌ ਫੁੱਟ ਗਈ ਲਾਲੀ ਦਿਖਣ ਲੱਗ ਗਈ ਸੂਰਜ ਹੁਣ ਅੱਗੇ ਗਿਆ ਤਾਹਾਂ ਤਾਹੇ ਜਾਊਗਾ ਬਸ ਵਿਦਿਆ ਦਾ ਸੂਰਜ ਚੜੂਗਾ ਤਰੱਕੀ ਦਾ ਸੂਰਜ ਚੜੂਗਾ ਰੋਜ਼ਗਾਰ ਦਾ ਸੂਰਜ ਚੜੂਗਾ ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ ਤਰੱਕੀ ਦਾ ਸੂਰਜ ਚੜੂਗਾ ਹਰ ਰੋਜ਼ ਚੜ ਰਿਹਾ ਹਰ ਰੋਜ਼ ਸੂਰਜ ਉੱਪਰ ਹੋ ਰਿਹਾ ਹੁਣ ਤੱਕ 54003 54003 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਖੜਾ ਜੀ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਛਪਾਰਿਸ਼ ਤੋਂ ਆਮ ਕਰਾਂ ਦਿੱਤੀਆਂ ਪੋਤਾਂ ਨੌਕਰੀਆਂ ਮਿਲੀਆਂ ਨੇ ਮੈਰਿਟ ਦੇ ਵਿੱਚ ਆਏ ਨੇ ਕਈ ਕਰਾਂ ਚ ਇੱਕ ਕਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਕਈ ਬਈ ਕਈ ਕਈ ਬੱਚਿਆਂ ਨੂੰ ਇੱਕ ਸਾਲ ਚ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਪਹਿਲਾਂ ਵਾਲੀ ਛੱਡ ਕੇ ਉਹਨੇ ਵੱਡੀ ਲੈ ਲਈ ਹੋਰ ਨੌਕਰੀ ਹੋਰ ਪੜ ਕੇ ਉਹਨੇ ਦੁਬਾਰਾ ਹੋਰ ਵੱਡੀ ਨੌਕਰੀ ਲੈ ਲਈ ਪੰਜ ਜੀ ਪੰਜ ਨੌਕਰੀਆਂ ਦੱਸ ਆ ਆ ਬੈਠੇ ਨੇ ਸਾਹਮਣੇ ਕੋਈ ਪੈਸਾ ਤਾਂ ਨਹੀਂ ਲੱਗਿਆ ਜੀ ਕੋਈ ਸਪਾਰਸ਼ ਕਿਸੇ ਦੀ ਘਰੇ ਚਿੱਠੀ ਆਉਂਦੀ ਹੈ ਜੀ ਵੀ ਆ ਜਾ ਪਾਈ ਕੁਰਸੀ ਡਿੱਕੀ ਜਾਂਦੀ ਹੈ ਤੈਨੂੰ ਇਸ ਤੋਂ ਪਹਿਲਾਂ ਕੀ ਹੁੰਦਾ ਸੀ ਆਪਾ ਜਿੰਦਾਬਾਦ ਮੁਰਦਾਬਾਦ ਤੇ ਇਹਨਾਂ ਦੇ 3 ਪੁੱਤ ਚੇਅਰਮੈਨ ਲਾਲ ਬੱਤੀਆਂ ਤੂੰ ਤੂੰ ਇੱਧਰ ਨੂੰ ਤਾਂ ਇੱਧਰ ਨੂੰ ਕੌਣ ਲੰਘ ਗਿਆ ਇਹਦਾ ਮੁੰਡਾ ਲੰਘ ਗਿਆ ਇਹਦਾ ਭਤੀਜਾ ਲੰਘ ਗਿਆ ਇਹਦਾ ਜੀਜਾ ਲੰਘ ਗਿਆ ਇਹਦਾ ਸਾਡਾ ਲੰਘ ਗਿਆ ਬਸ ਆਹੀ ਜੀ ਆਪਾਂ ਤਾਂ ਕਦੇ ਲੰਗੇ ਨਹੀਂ ਆਪਾਂ ਤਾਂ ਪਰਾਂ ਪਰਾਂ ਹੀ ਕਰਦੇ ਪਰਾਂ ਹੋ ਜੋ ਪਰਾਂ ਜੀਜੇ ਨੇ ਲੰਗਣਾ ਹੈ ਪਰਾਂ ਹੋ ਜੋ ਸਾੜੇ ਨੇ ਲੰਗਣਾ ਹੈ ਆ ਹੀ ਚਲੀ ਗਿਆ